ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਗੌਂਡ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਜੇ ਮਨ ਚਿਤ ਆਸ ਰਖੈ ਹਰ ਊਪਰ।
ਗੋਂਡ ਰਾਗ ਵਿੱਚ ਪਹਿਲੇ ਪਾਤਸ਼ਾਹ ਦੇ, ਤੀਜੇ ਪਾਤਸ਼ਾਹ ਦੇ ਸ਼ਬਦ ਨਹੀਂ ਹਨ, ਇਸ ਕਰਕੇ ਚੌਥੇ ਪਾਤਸ਼ਾਹ ਜੀ ਨੇ ਆਰੰਭ ਕੀਤਾ। ਇਹ ਚੌਥੇ ਪਾਤਸ਼ਾਹ ਦੇ ਸ਼ਬਦ ਆ ਰਹੇ, ਫਿਰ ਪੰਜਵੇਂ ਦੇ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲ ਵਾਦ ਰੂਪ ਹੈ, ਨਾਮ ਪ੍ਰਸਿੱਧ ਹੈ, ਕਰਤਾ ਸਾਰੇ ਜਗ ਨੂੰ ਰਚਣ ਵਾਲਾ ਹੈ, ਪੁਰਖ ਸਾਰਿਆਂ ਤੋਂ ਪੂਰਨ ਹੈ, ਨਿਰਭਉ ਭੈ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਹੈ, ਅਕਾਲ ਮੂਰਤ ਕਾਲ ਤੋਂ ਰਹਿਤ, ਉਹਦਾ ਮੂਰਤ ਹਸਤੀ ਸਰੂਪ ਜਿਹੜਾ ਹੈ, ਅਜੂਨੀ ਅਜਨਮਾ ਸਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ, ਸਾਰਿਆਂ ਦਾ ਗੁਰੂ ਹੈ, ਸਭ ਦੇ ਤੇ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ, ਸਤਿਗੁਰੂ ਰੂਪ ਧਾਰ ਕੇ ਆਪ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਹ ਮਹਾਮੰਤਰ ਅੱਜ ਉਚਾਰਨ ਕਰਕੇ ਹੁਣ ਰਾਗ ਆਰੰਭ ਕਰਦੇ ਹੈ। ਰਾਗ ਗੋਂਡ ਹੈ, ਚੌਂ ਚੌਂ ਪੌੜੀਆਂ ਵਾਲੇ ਸ਼ਬਦ ਹੋਣਗੇ। ਚੌਥੇ ਪਾਤਸ਼ਾਹ ਜੀ ਉਚਾਰਨ ਕਰਦੇ ਨੇ ਪਹਿਲੇ ਘਰ ਸੁਰਤਾਰ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਇਹ ਰਾਗ ਉਚਾਰਨ ਕੀਤਾ ਹੈ।
ਜੇ ਮਨ ਚਿਤ ਆਸ ਰਖੈ ਹਰ ਊਪਰ।
ਮਹਾਰਾਜ ਸਾਹਿਬ ਕਹਿੰਦੇ ਹਨ, ਹੇ ਭਾਈ, ਆਸਾ ਜਿਹੜੀਆਂ ਹਨ, ਅਨੇਕ ਪ੍ਰਕਾਰ ਦੀਆਂ ਚਿਤਵਣੀਆਂ ਜਿਹੜੀਆਂ ਹਨ, ਉਹਨਾਂ ਨੂੰ ਜੇ ਕੋਈ ਪੂਰੀਆਂ ਕਰਨਾ ਚਾਹੁੰਦਾ ਹੈ ਤਾਂ ਇਸ ਤਰ੍ਹਾਂ ਕਰੀਏ।
ਜੇ ਮਨ ਚਿਤ ਆਸ ਰਖੈ ਹਰ ਊਪਰ,
ਹੇ ਭਾਈ, ਆਪਣੇ ਮਨ ਦੀ ਚਿਤਵਣੀ ਅਨੁਸਾਰ, ਹੇ ਚਿੱਤ, ਜੇ ਮਨ ਦੀ ਆਸਾ ਇੱਕ ਵਾਹਿਗੁਰੂ ਦੇ ਉੱਪਰ ਰੱਖੇ ਕਿ ਉਹ ਸਾਡੀ ਆਸ ਪੂਰੀ ਕਰੇਗਾ।
ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ।
ਜਿਹੜੇ ਅਨੇਕਾਂ ਤੇਰੇ ਮਨ ਦੇ ਵਿੱਚ ਚਿਤਵਣੀਆਂ ਹਨ ਵੀ ਮੈਨੂੰ ਅਨੇਕ ਪਦਾਰਥ ਮਿਲਣ, ਉਹ ਅਨੇਕਾਂ ਪਦਾਰਥਾਂ ਦੇ ਫਲਾਂ ਨੂੰ, ਮੁਕਤੀ ਰੂਪ ਫਲ ਨੂੰ, ਗਿਆਨ ਰੂਪ ਫਲ ਨੂੰ ਵੀ, ਅਨੇਕਾਂ ਜਿਹੜੀਆਂ ਚਿਤਵਣੀਆਂ ਤੇਰੀਆਂ ਬਾਲਕ ਜਵਾਨੀ ਬਿਰਧ ਅਵਸਥਾ ਦੀਆਂ, ਉਹ ਸਾਰੀਆਂ ਅਨੇਕ ਚਿਤਵਣੀਆਂ ਵੀ ਪੂਰੀਆਂ ਹੋਣਗੀਆਂ ਤੇ ਅਨੇਕਾਂ ਫਲਾਂ ਨੂੰ, ਧਰਮ ਅਰਥ ਕਾਮ ਮੋਖ ਨੂੰ ਵੀ ਪਾ ਲਵੇਂਗਾ।
ਹਰ ਜਾਣੈ ਸਭ ਕਿਛ ਜੋ ਜੀਏ ਵਰਤੈ।
ਪਰਮੇਸ਼ਰ ਨੂੰ ਅੰਤਰਜਾਮੀ ਸਮਝ ਲੈ, ਹਰੀ ਅਕਾਲ ਪੁਰਖ ਜਾਣਦਾ ਹੈ ਜੋ ਕਿਸੇ ਦੇ ਜੀਅ ਦੇ ਅੰਦਰ ਵਰਤਾਰਾ ਵਰਤਦਾ ਹੈ।
ਪ੍ਰਭ ਘਾਲਿਆ ਕਿਸੈ ਕਾ ਇਕ ਤਿਲ ਨਾ ਗਵਾਈ।
ਮੇਰੇ ਵਾਹਿਗੁਰੂ ਦਾ ਸੁਭਾਅ ਹੈ, ਕਿਸੇ ਦੀ ਕਮਾਈ ਕੀਤੀ ਹੋਈ ਤਿਲ ਜਿੰਨੀ ਵੀ ਕਮਾਈ ਐਵੇਂ ਨਹੀਂ ਗਵਾਉਂਦਾ, ਅਜਾਈਂ ਨਹੀਂ ਗਵਾਉਂਦਾ, ਉਹਦਾ ਫਲ ਜ਼ਰੂਰ ਦਿੰਦਾ ਹੈ ਪਰਮੇਸ਼ਰ।
ਹਰ ਤਿਸ ਕੀ ਆਸ ਕੀਜੈ ਮਨ ਮੇਰੇ,
ਹੇ ਮੇਰੇ ਪਿਆਰੇ ਮਨਾ, ਉਹ ਹਰੀ ਅਕਾਲ ਪੁਰਖ ਦੀ ਆਸ਼ਾ ਚਿੱਤ ਵਿੱਚ ਕਰਨਾ ਕਰ,
ਜੋ ਸਭ ਮਹਿ ਸੁਆਮੀ ਰਹਿਆ ਸਮਾਈ।
ਜਿਹੜਾ ਸਾਰਿਆਂ ਦੇ ਵਿੱਚ ਵਿਆਪਕ ਹੈ, ਮਾਲਕ ਸਾਰੇ ਵਿਆਪਕ ਹੋ ਰਿਹਾ, ਮਿਲ ਰਿਹਾ ਹੈ।
ਮੇਰੇ ਮਨ ਆਸਾ ਕਰ ਜਗਦੀਸ਼ ਗੁਸਾਈ।
ਹੇ ਮੇਰੇ ਮਨਾ, ਜੇ ਆਸ ਕਰਨੀ ਹੈ ਤਾਂ ਜਗਤੀਸ਼ਰ ਪਰਮੇਸ਼ਰ ਦੀ ਕਰ, ਜੋ ਪ੍ਰਿਥਵੀ ਦਾ ਹੁਣ ਵੀ ਸਾਈਂ ਹੈ, ਪਿੱਛੇ ਵੀ ਸੀ।
ਜੋ ਬਿਨ ਹਰ ਆਸ ਅਵਰ ਕਾਹੂ ਕੀ ਕੀਜੈ,
ਜੇ ਭਾਈ ਵਾਹਿਗੁਰੂ ਨੂੰ ਛੱਡ ਕੇ ਹੋਰ ਕਿਸੇ ਦੇਵੀ ਦੇਵਤੇ ਦੀ ਜਾਂ ਕਿਸੇ ਮਨੁੱਖ ਦੀ ਆਸ ਅਵਰ ਸਥਾਨ ਵੀ ਕਿਤੇ ਜਾ ਕੇ ਕਰੇਗਾ ਕਿਸੇ ਦੀ,
ਸਾ ਨਿਹਫਲ ਆਸ ਸਭ ਬਿਰਥੀ ਜਾਈ।
ਉਹ ਜਿਹੜੀ ਆਸਾ ਕਰਨੀ ਉਹ ਵੀ ਸਾਰੀ ਨਿਸਫਲ ਹੈ ਅਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਆਸਾ ਕਰਨ ਵਾਲਿਆਂ ਦੀ ਸਾਰੀ ਵਿਅਰਥ ਜਾਵੇਗੀ, ਜੀਵਨ ਵੀ ਐਵੇਂ ਹੀ ਚਲਿਆ ਜਾਏਗਾ, ਆਸਾ ਵੀ ਨਿਸਫਲ ਰਹਿ ਜਾਏਗੀ।
ਰਹਾਉ। ਜੋ ਦੀਸੈ ਮਾਇਆ ਮੋਹ ਕੁਟੰਬ ਸਭ,
ਜਿੰਨੇ ਮਾਇਆ ਦੇ ਮੋਹ ਦੇ ਵਿੱਚ ਕੁਟੰਬ ਇਸਤਰੀ ਆਦਿਕਾਂ ਦੇ ਮੋਹ 'ਚ ਫਸੇ ਹੋਏ ਦੇਖੀਦੇ ਹਨ,
ਮਤ ਤਿਸ ਕੀ ਆਸ ਲਗ ਜਨਮ ਗਵਾਈ।
ਮਤਾਂ ਨਾ ਭਈ ਭੁੱਲ ਨਾ ਜਾਈ ਇਸ ਗੱਲ ਨੂੰ, ਉਹਨਾਂ ਦੀ ਆਸ ਲਾ ਕੇ ਆਪਦੇ ਜਨਮ ਨੂੰ ਨਾ ਐਵੇਂ ਗਵਾ ਲਈ, ਉਹਨਾਂ ਨੇ ਤੇਰੀ ਆਸ ਕੋਈ ਨਹੀਂ ਪੂਰੀ ਕਰਨੀ ਹੈ।
ਇਨ ਕੈ ਕਿਛ ਹਾਥ ਨਹੀਂ,
ਇਹਨਾਂ ਦੇ ਵੱਸ ਨਹੀਂ ਹੈ ਕੁਝ ਜਿਹੜੇ ਹਨ, ਇਹ ਜਿੰਨੇ ਸੰਬੰਧੀ ਹਨ,
ਕਹਾਂ ਕਰਹਿ ਇਹ ਬੱਪੜੇ।
ਇਹ ਬੱਪੜੇ ਵਿਚਾਰੇ ਤੁੱਛ ਗਰੀਬ ਸ਼ੋਧੇ ਕੀ ਕਰ ਸਕਦੇ ਹਨ।
ਇਨ ਕਾ ਵਾਹਿਆ ਕਛ ਨਾ ਵਸਾਈ।
ਇਹਨਾਂ ਦਾ ਵਾਹਿਆ ਚਲਾਇਆ ਹੋਇਆ ਕੋਈ ਵਾਹ ਨਹੀਂ ਚੱਲ ਸਕਦਾ। ਸੋ ਮਹਾਰਾਜ ਸਾਹਿਬ ਸਾਰਿਆਂ ਨੂੰ ਚਲਾਉਣ ਵਾਲੇ ਹਨ, ਰੱਖਣ ਵਾਲੇ ਹਨ।
ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ,
ਫਿਰ ਮੇਰੇ ਮਨਾਂ ਜੇ ਆਸ ਕਰਨੀ ਹੈ ਹਰੀ ਪ੍ਰੀਤਮ ਅਕਾਲ ਪੁਰਖ ਆਪਣੇ ਪਿਆਰੇ ਦੀ ਆਸਾ ਕਰ,
ਜੋ ਤੁਝ ਤਾਰੈ ਤੇਰਾ ਕੁਟੰਬ ਸਭ ਛਡਾਈ।
ਜਿਹੜਾ ਤੈਨੂੰ ਵੀ ਤਾਰ ਦੇਵੇਗਾ, ਤੇਰੇ ਪਰਿਵਾਰ ਨੂੰ ਵੀ ਸਾਰੇ ਨੂੰ ਛੁਡਾ ਲਵੇਗਾ ਭਗਤ ਜਾਣ ਕੇ।
ਜੇ ਕਿਛ ਆਸ ਅਵਰ ਕਰਹਿ ਪਰ ਮਿੱਤਰੀ,
ਜੇ ਤੂੰ ਭਾਈ ਅਵਰ ਹੋਰ ਥਾਵਾਂ ਵਿੱਚ ਪਰਾਏ ਮਿੱਤਰਾਂ ਦੀ ਆਸਾ ਬਣਾ ਕੇ ਮੈਕੀ ਮਿੱਤਰਾਂ ਦੀ ਜੇ ਆਸਾ ਕਰੇਗਾ ਤੇ ਪਰ ਦੇਵੀ ਦੇਵਤਿਆਂ ਮਿੱਤਰਾਂ ਦੀ ਆਸਾ ਕਰੇਗਾ ਬਣਾ ਕੇ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਦੀ,
ਮਤ ਤੂੰ ਜਾਣਹਿ ਤੇਰੈ ਕਿਤੈ ਕੰਮ ਆਈ।
ਇਸ ਗੱਲ ਨੂੰ ਮਤ ਤੂੰ ਜਾਣੀ ਕਿ ਤੇਰੇ ਕਿਸੇ ਕੰਮ ਆਵੇਗਾ, ਨਹੀਂ ਆਉਣੀ ਕਿਸੇ ਕੰਮ ਇਹ।
ਇਹ ਆਸ ਪਰ ਮਿੱਤਰੀ ਭਾਵ ਦੂਜਾ ਹੈ,
ਜਿਹੜੀ ਪਰਾਏ ਮਿੱਤਰ ਮੈਕੀ ਮਿੱਤਰਾਂ ਦੀ ਆਸ ਹੈ, ਮਾਇਆ ਦੇ ਜਿਹੜੇ ਸੰਬੰਧੀ ਹੈ, ਮਾਇਆ ਬਿਨਾਂ ਗੱਲ ਨਹੀਂ ਕਰਦੇ, ਉਹਨਾਂ ਦੀ ਆਸ ਕਰਨੀ, ਤੇ ਪਰਾਏ ਮਿੱਤਰ ਦੇਵੀ ਦੇਵਤਿਆਂ ਦੀ ਜਿਹੜੀ ਆਸ ਕਰਨੀ ਹੈ, ਇਹ ਤਾਂ ਦ્વੈਤ ਭਾਈ ਹੈ ਭਾਈ ਇਸ ਦਾ ਨਾਮ।
ਭਾਵ ਦੂਜਾ ਹੈ। ਖਿਨ ਮਹਿ ਝੂਠ ਬਿਨਸ ਸਭ ਜਾਈ।
ਇਹ ਛਿੰਨ ਦੇ ਵਿੱਚ ਝੂਠੇ ਪਦਾਰਥ ਹੈ, ਸਾਰੇ ਸੰਬੰਧੀ ਸਭ ਨਾਸ ਹੋ ਜਾਣਗੇ, ਦੇਵੀ ਦੇਵਤਿਆਂ ਨੂੰ ਵੀ ਰੱਖਿਆ ਨਹੀਂ ਕਰਨੀ ਕਾਲ ਤੋਂ।
ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸਾਚੇ ਕੀ,
ਹੇ ਮੇਰੇ ਪਿਆਰੇ ਮਨਾ, ਜੇ ਆਸ ਕਰਨੀ ਅਕਾਲ ਪੁਰਖ ਜੋ ਪਿਆਰਾ ਸੱਚਾ ਉਸ ਦੀ ਆਸ ਕਰ,
ਜੋ ਤੇਰਾ ਘਾਲਿਆ ਸਭ ਥਾਏ ਪਾਈ।
ਜੋ ਤੇਰਾ ਕਮਾਇਆ ਹੋਇਆ ਜਿਹੜਾ ਸਾਧਨ ਹੈ ਉਹ ਸਾਰਾ ਥਾਂ ਲੇਖੇ 'ਚ ਪਾ ਲਵੇ, ਪ੍ਰਵਾਨਗੀ 'ਚ ਪਾ ਲਵੇ।
ਆਸਾ ਮਨਸਾ ਸਭ ਤੇਰੀ ਮੇਰੇ ਸੁਆਮੀ।
ਵਾਹਿਗੁਰੂ ਦੇ ਸਨਮੁਖ ਚਿੱਤ ਜੋੜ ਕੇ ਇਉਂ ਕਹੋ, ਹੇ ਮਹਾਰਾਜ, ਆਸਾ ਮਨਸਾ ਬੁੱਧੀ ਦੇ ਅੰਦਰ ਆਸਾ ਦੀਰਘ ਕਾਲ ਤੱਕ ਇੱਕ ਇੱਛਾ ਬਣੀ ਰਹਿਣੀ, ਮਨਸਾ ਮਿੰਟ ਮਿੰਟ ਵਿੱਚ ਵਾਸ਼ਨਾ ਹੋਰ ਨਵੀਂ ਤੋਂ ਨਵੀਂ ਫੁਰਦੀ ਰਹਿਣੀ, ਜਿਹੜੇ ਪਦਾਰਥ ਦੀ ਇੱਛਾ ਉਹ ਪ੍ਰਾਪਤ ਹੋਏ ਤਾਂ ਫੇਰ ਹੋਰ ਫੁਰਦੀ ਰਹਿਣੀ, ਇਹਦਾ ਨਾਮ ਮਨਸਾ ਵਾਸ਼ਨਾ ਹੈ। ਆਸਾ ਮਨਸਾ।
ਸਭ ਤੇਰੀ ਮੇਰੇ ਸੁਆਮੀ।
ਹੇ ਮੇਰੇ ਸਵਾਮੀ ਜੀ, ਇਹ ਤੇਰੇ ਵਾਸੀ ਹੈ, ਤੇਰੀਆਂ ਹੀ ਹਨ।
ਜੈਸੀ ਤੂੰ ਆਸ ਕਰਾਵਹਿ ਤੈਸੀ ਕੋ ਆਸ ਕਰਾਈ।
ਪਰਮੇਸ਼ਰ ਨੂੰ ਇੱਥੇ ਸੁਤੰਤਰ ਕਹਿ ਰਹੇ ਹਨ। ਹੇ ਮਹਾਰਾਜ, ਜਿਸ ਪ੍ਰਕਾਰ ਤੂੰ ਆਸਾ ਕਰਾਉਣਾ, ਉਹਨਾਂ ਦੀ ਵਾਸ਼ਨਾ ਅਨੁਸਾਰ ਉਹੀ ਜੀ ਕੋਈ ਆਸਾ ਲੱਗ ਕੇ ਕਰਦੇ ਹਨ।
ਕਿਛ ਕਿਸੀ ਕੈ ਹੱਥ ਨਾਹੀ ਮੇਰੇ ਸੁਆਮੀ।
ਹੇ ਮੇਰੇ ਅਕਾਲ ਪੁਰਖ ਮਾਲਕਾ, ਕਿਸੇ ਦੇ ਹੱਥ ਕੁਛ ਨਹੀਂ, ਪਰਾਧੀਨ ਹਨ ਸਾਰੇ।
ਐਸੀ ਮੇਰਾ ਸਤਿਗੁਰ ਬੂਝ ਬੁਝਾਈ।
ਇਹ ਮੇਰੇ ਸਤਿਗੁਰੂ ਅਮਰਦਾਸ ਗੁਰੂ ਨਾਨਕ ਸਾਹਿਬ ਨੂੰ ਬੂਝ ਸਿੱਖਿਆ, ਬੁਝਾਈ ਦਿੱਤੀ ਹੈ, ਬੁਝਾਉਣਾ ਕੀਤੀ, ਸਮਝਾਉਣਾ ਕੀਤੀ ਹੈ, ਬੂਝ ਲੈ, ਸਮਝ ਲੈ।
ਜਨ ਨਾਨਕ ਕੀ ਆਸ ਤੂੰ ਜਾਣ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਸਾਡੀ ਆਸ ਤਾਂ ਤੁਸੀਂ ਜਾਣਦੇ ਹੀ ਹੋ, ਅੰਤਰਜਾਮੀ ਹੋ।
ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ।
ਹੇ ਮਹਾਰਾਜ ਹਰੀ, ਆਪਦੇ ਦਰਸ਼ਨਾਂ ਨੂੰ ਵੇਖਣਾ ਚਾਹੁੰਦੇ ਹਾਂ, ਸਾਡੀ ਤਾਂ ਇਹ ਆਸਾ ਹੈ, ਆਪਦੇ ਦਰਸ਼ਨ ਵੇਖ ਕੇ ਤ੍ਰਿਪਤ ਹੁੰਦਾ ਚਿੱਤ, ਦਰਸ਼ਨਾਂ ਬਿਨਾਂ ਮਨ ਰੱਜਦਾ ਨਹੀਂ ਹੈ। ਇਸ ਪ੍ਰਕਾਰ ਹਰੀ ਆਪ ਦਾ ਦਰਸ਼ਨ ਮਨ ਬੁੱਧ ਰੂਪੀ ਨੇਤਰਾਂ ਦੁਆਰਾ ਨਿਰਗੁਣ ਸਰੂਪ ਦਾ ਵੇਖੀਏ ਤੇ ਸਰਗੁਣ ਸਰੂਪ ਦਾ ਇਹਨਾਂ ਅੱਖਾਂ ਨੂੰ ਸਫਲ ਕਰਨ ਵਾਸਤੇ ਦੇਖੀਏ, ਇਉਂ ਤ੍ਰਿਪਤੀ ਆਉਂਦੀ ਹੈ।